ਕਿ ਤੁਸੀਂ ਆਹ ਗੇਟ ਤੋੜਿਆ ਯੂਨੀਵਰਸਿਟੀ ਚ ਇਹਨੇ ਕੁਛ ਬੋਲਤਾ ਹੈ ਓਏ ਜਿਹੜਾ ਸ਼ਰਿਆਮ ਕਾਨੂੰਨ ਤੋੜ ਰਿਹਾ ਹੈ ਸ਼ਰਿਆ ਤੱਕੇ ਨਾਲ ਲੈਕੇ ਪੇ ਜਨਰਲ ਕਨਸਟੀਟਿਊਸ਼ਨਲ ਆ ਪਾਣੇ ਆ ਬਜ਼ੁਰਗੋਲੇ ਵੀ ਇਹ ਸੰਵਿਧਾਨਕ ਬਾਡੀ ਹੈ ਪੰਜਾਬ ਪੋਲਿਊਸ਼ਨ ਬੋਰਡ ਉਹਦਾ ਆਰਡਰ ਹੋਇਆ ਹੈ ਇਹਦਾ ਲਾਇਸੈਂਸ ਰੱਦ ਹੋਇਆ ਉਸ ਤੋਂ ਬਾਅਦ ਵੀ ਇਹ ਚਲਾ ਰਿਹਾ ਹੈ ਤੇ ਸਰਕਾਰ ਲਈ ਸ਼ਰਮ ਦੀ ਗੱਲ ਹੈ ਲਾਹਨਤ ਦੀ ਗੱਲ ਹੈ ਕਦੋਂ ਨੀ ਸ਼ਰਮ-ਚੁਰਮ ਨਹੀਂ ਆਉਂਦੀ ਸਰਕਾਰ ਚਲਾਉਣ ਵਾਲਿਓ ਆ ਬੰਦਾ ਬੰਦਾ ਫੈਕਟਰੀ ਕਾਗਜ਼ਾ ਇਲੈਕਟ੍ਰਿਕ ਕਾਗਜ਼ਾਂ ਚ ਬੰਦਾ ਹੈ ਲੇਕਿਨ ਆ ਚੱਲ ਰਹੀ ਐ ਆ ਸਾਰੇ ਕੁਲਦੀਪ ਭਰੀ ਸਾਰਾ ਪਿੰਡ ਬੈਠਾ ਇਨਾਂ ਕੋਲੇ ਉਹਦੇ ਸਬੂਤ ਹੈਗੇ ਨੇ ਕਿਤੇ ਜੱਗੋ ਤੇਰਮੀ ਵੇਖੀ ਐ ਜਗਦੀਪ ਇਹ ਹੋ ਰਹੀ ਐ ਆ ਫੈਕਟਰੀ ਦੇ ਸ਼ਕਲ ਚ ਹੋ ਰਹੀ ਐ ਇਹਨੇ ਕੀ ਦਿੱਤਾ ਦਤਾਇਆ ਵੀ ਇਨਾਂ ਨੂੰ ਜੇ ਨਹੀਂ ਦਿੱਤਾ ਤੁਹਾਡਾ ਮੈਂ ਉੱਥੋਂ ਪੁੱਛਦਾ ਮੁੱਖ ਮੰਤਰੀ ਸਾਹਿਬ ਦੱਸਤਾ ਦਿਓ ਇਹ ਚੱਲ ਕਿਵੇਂ ਰਹੀ ਐ ਅਸੀਂ ਸਬੂਤ ਲੈ ਕੇ ਬੈਠੇ ਨੇ ਬੰਡਾਰੇ ਆ ਜਿਹੜਾ ਪਾਣੀ ਕੱਢਦੇ ਨੇ ਇੱਥੋਂ ਇਹ ਪਾਣੀ ਕਿੱਥੋਂ ਆਉਂਦਾ ਐ ਇਹ 15 ਬਾਈ 15 ਹਦਾ ਸਾਰਾ ਇੰਨਾ ਦਾ ਥੱਲੇ ਪੂਰੀ ਇਹ ਇੰਨੇ ਸੈਂਕੜੇ ਲੀਟਰ ਪਾਣੀ ਕਿੱਥੋਂ ਆਉਂਦਾ ਐ ਇਹਨਾਂ ਹੁੰਦੇ ਐ ਤੇ ਜੇ ਅੰਦਰ ਕੋਈ ਰਹਿ ਰਿਹਾ ਤਾਂ ਕਿਉਂ ਰਹਿ ਰਿਹਾ ਜਦ ਇਹ ਬੰਦ ਹੋ ਚੁੱਕੀ ਐ ਇਹ ਛੜਿਆਮ ਕਾਨੂੰਨ ਤੋੜਿਆ ਜਾ ਰਿਹਾ ਤੇ ਬਾਕੀ ਲੋਕਾਂ ਤੇ ਜਿਹੜੇ ਕੇਸ ਕਰ ਰਹੇ ਨੇ ਇਹਨਾਂ ਨੂੰ ਸ਼ਰਮ ਨਹੀਂ ਆਉਗੀ ਕਿ ਦੂਜਿਆਂ ਤੇ ਤਾਂ ਕੇਸ ਕਰਦੇ ਆ ਕੋਈ ਛੜਿਆ ਹੋਇਆ ਐਨਾਂ ਤੱਕ ਆਇਆ ਮੈਂ ਸੁਣਿਆ ਸੀ ਬਜ਼ੁਰਗੋ ਕੇ ਪੈਸੇ ਦੇ ਕੇ ਕੁਛ ਵੀ ਕਰਾ ਲਓ ਆ ਵੇਖ ਰਿਹਾ ਮੈਂ ਆਪ ਦੀਆਂ ਅੱਖਾਂ ਨਾਲ ਸਾਹਮਣੇ ਹੋਈ ਜਾਂਦਾ ਸਾਹਮਣੇ ਹੋਈ ਜਾਂਦਾ ਬੰਦੇ ਮਾਰਨ ਦੇ ਤੇ ਪਾਣੀ ਕਿਉਂ ਬੰਦ ਹੋਇਆ ਕਿਉਂ ਇਹਦਾ ਲਾਇਸੈਂਸ ਰੱਦ ਹੋਇਆ ਕਿ ਪਾਣੀ ਨੁਕਸਾਨ ਦੇ ਇਮਾਨਦਾਰੀ ਆ ਗਿਆ ਤਾਂ ਹੀ ਲਾਇਸੈਂਸ ਰੱਤ ਹੋਇਆ ਫੇਰ ਜੇ ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੀ ਹੈ ਤਾਂ ਇਹ ਤੇ ਪੰਜਾਬ ਪੋਲਿਊਸ਼ਨ ਬੋਰਡ ਦਾ ਜੋ ਵੀ ਅਧਿਕਾਰੀ ਹੈ ਐਸਡੀਐਮ ਨੂੰ ਕਹਿ ਚੁੱਕੇ ਹੋਣਾ ਐਸਡੀਐਮ ਕੀ ਇਹਦਾ ਦੋਸ਼ੀ ਨਹੀਂ ਗੇ ਉਹ ਮੇਜ ਸਟਰੀਟ ਨਹੀਂ ਭਾਈ ਉਹ ਮੋਟਰ ਚੱਕਿਆ ਸੀ ਵੀਡੀਓ ਬਣਾ ਕੇ ਚੱਕੀ ਹੈਗੀ ਉਹ ਛਰੇਮ ਕੰਦ ਚੱਕਣ ਵਾਲੀ ਮੋਟਰ ਉਹ ਪਈ ਹੈਗੀ ਹੂੰ ਉਹ ਤੇ ਪਈ ਹੈ ਛਰੇਮ ਕੰਦ ਹੀ ਚੱਕਾਉਣੇ ਧਰਤੀ ਚੋਂ ਜਿਹੜਾ ਪ੍ਰਚੱਤਨਾ ਵੀ ਉਧਰ ਚੱਕ ਕੇ ਕੰਦ ਉਧਰੋਂ ਦੀ ਸ਼ੁਰੂ ਹੋਗਾ ਉਸ ਨੂੰ ਦੱਸ ਕੇ ਪਹਿਲੀ ਮੋਟਰ ਹੈਗੀ ਜਿਹੜੀ ਚੱਕੀ ਹੈਗੀ ਉਹ ਤਾਂ ਨਹੀਂ ਚੁੱਕਿਆ ਪੱਸੀਆ ਬਰਤੇ ਤੇ ਬਾਅਦ ਚ ਥੋੜੇ ਤੇ ਕੇਸ ਕਰਤਾ ਉਸੇ ਮੋਟਰ ਕਰਕੇ ਆ ਸ਼ਰਮ ਦੀ ਗੱਲ ਹੈ ਦੇਖ ਲੋ ਔਰ ਇਹ ਕੌਣ ਕਰ ਰਹੇ ਨੇ ਪਤਾ ਆਪਾਂ ਕਿਉਂ ਡੈਮੋਕਰੇਸੀ ਪਹਿਲਾਂ ਰਾਜਿਆਂ ਦਾ ਰਾਜ ਹੁੰਦਾ ਸੀ ਉਸ ਤੋਂ ਪਹਿਲਾਂ ਕਬੀਲਿਆਂ ਦਾ ਹੁੰਦਾ ਸੀ ਆਪਾਂ ਲਿਆਂਦਾ ਕਿ ਯਾਰ ਲੋਕਾਂ ਨਾਲ ਇਨਸਾਫ ਨਹੀਂ ਹੁੰਦਾ ਲੋਕਾਂ ਦੇ ਦੁਆਲੇ ਚੁਣੀ ਹੋਏ ਬੰਦੇ ਹੀ ਲੋਕਾਂ ਦੇ ਹਿਸਾਬ ਨਾਲ ਲੋਕਾਂ ਦੀ ਸਰਕਾਰ ਚਲਾਉਣਗੇ ਆ ਸਰਕਾਰ ਚੱਲ ਰਹੀ ਹੈ ਔਰ ਹੋਰ ਜੋ ਸਭ ਤੋਂ ਟ੍ਰੈਜਿਕ ਗੱਲ ਹੈ ਬੀਬੀਓ ਤੁਸੀਂ ਇੱਥੇ ਬੈਠੀਆਂ ਹੋ ਨਾ ਜਿਹੜੀਆਂ ਐਵੇਂ ਮੈਂ ਕੁੜੀਆਂ ਪੜਦੀਆਂ ਨੇ ਉਹ ਯੂਨੀਵਰਸਿਟੀ ਜਰਾਤਾਂ ਨੂੰ ਐਂ ਬੈਠੀਆਂ ਨੇ ਐਵੇਂ ਪੜਨ ਵਾਲੀਆਂ ਤੇ ਜਿਹੜੇ ਬੱਚੇ ਨੇ ਜਿਵੇਂ ਉਹ ਵਿਚਾਰੇ ਗੋਨਿਆਂ ਵਾਲਾ ਮੁੰਡਾ ਮਾਰਿਆ ਹੋਰ ਮਾਰੇ ਉਹ ਬੱਚੇ ਵੀ ਐਂ ਬੈਠੇ ਨੇ ਧਰਨਿਆਂ ਤੇ ਇਹਨਾਂ ਦੀ ਸ਼ਰਮ ਦੀ ਗੱਲ ਨਹੀਂ ਸਰਕਾਰਾਂ ਲਈ ਬਜ਼ੁਰਗ ਬੈਠੇ ਬਜ਼ੁਰਗ ਬੀਬੀਆਂ ਬੈਠੀਆਂ ਜਵਾਨ ਲੜਕੀਆਂ ਬੈਠੀਆਂ ਬੱਚੀਆਂ ਬੈਠੀਆਂ ਛੋਟੀਆਂ ਛੋਟੀਆਂ ਤੇਰੇ ਕਿਹੜਾ ਗਿਆ ਇਹਨਾਂ ਨੇ ਪਤਾ ਕੀ ਕਿਹਾ ਸੀ ਧਰਨੇ ਚੁਕਾ ਦੇਾਂਗੇ ਆ ਧਰਨੇ ਲੱਗ ਗਏ ਫੇਰ ਫਿਰ ਕਹਿੰਗੇ ਜੀ ਇਹ ਤਾਂ ਧਰਨਾ ਲਾਉਣ ਦੀ ਆਦਤ ਹੈ ਨਾ ਅਸੀਂ ਕੰਮ ਛੱਡ ਕੇ ਇੱਥੇ ਤੁਸੀਂ ਬੈਠਿਓ ਅਸੀਂ ਪਤਾ ਨਹੀਂ ਕਿੱਥੋਂ ਠੱਕੇ ਖਾਂਦੇ ਤੁਰੇ ਆਉਣੇ ਸਾਨੂੰ ਸ਼ੌਕ ਹੈ ਸ਼ਰਮਨਾ ਦੀ ਗੱਲ ਹੀ ਹੈ ਨੀ ਹੁਣ ਜਿਵੇਂ ਮੇਰੇ ਵੀਰ ਨੇ ਗੱਲ ਕੀਤੀ ਆਪਾਂ ਨੂੰ ਇਹਦਾ ਕੋਈ ਤਰੀਕਾ ਈ ਕਾਰ ਲੱਭਣਾ ਪਊਗਾ ਮੈਨੂੰ بڑے ਬੰਦੇ ਆਂਦੇ ਨੇ ਬਾਈ ਜੀ ਹੁਣ ਮੈਂ ਕਹਿੰਦਾ ਯਾਰ ਆਪਾਂ ਸਾਰੀ ਜ਼ਿੰਦਗੀ ਧਰ ਨਹੀਂ ਲਾਉਂਦੇ ਰਵਾਂਗੇ ਕਿ ਸਾਰੀ ਜ਼ਿੰਦਗੀ ਆਪਾਂ ਗੱਦੇ ਵਿਛਾ ਲਿਆ ਕਰਾਂਗੇ ਤੇ ਬਹਿ ਜਾ ਕਰਾਂਗੇ ਉਹ ਜਿਵੇਂ ਮੇਰਾ ਇੱਕ ਦੋਸਤ ਦਾ ਮੁੰਡਾ ਹਰਫ ਚੀਮਾ ਉਹਦਾ ਇੱਕ ਗਾਣਾ ਆ ਨਵੀਂ ਪਾਸ਼ਾਹੀ ਨੂੰ ਸਾਹਮਣੇ ਰੱਖ ਕੇ ਲਿਖਿਆ ਸੀ ਉਹਨੇ ਕਿਸਾਨ ਅੰਦੋਲਨ ਵੇਲੇ ਕਿ ਸਾਡੇ ਲਈ ਕਿਲੇ ਬਣ ਗੀਆਂ ਸੜਕਾਂ ਨੇ ਪਾਤਸ਼ਾਹ ਹੁਣ ਆਪੇ ਸੜਕਾਂ ਨੂੰ ਮਿੱਕੀ ਲਿਆ ਜੀ ਬੈਠੇ ਰਾਵਾਂਗੇ ਸਾਰੀ ਜ਼ਿੰਦਗੀ ਆਪਾਂ ਤਾਂ ਸੋਚਦੇ ਸੀ ਆਪਾਂ ਬੜੀ ਤਰੱਕੀ ਕਰ ਲਈ ਹੈ ਉਹਨੂੰ ਰੋਕੀ ਹੈ ਕਿਵੇਂ ਗੱਲ ਬਾਲੀ ਔਖੀ ਨਹੀਂ ਗੱਲ ਸੌਖੀ ਹੈ ਜਿਵੀ ਗੱਲ ਆ ਗਈ ਉਹ ਇਹਨਾਂ ਨੂੰ ਬਿਮਾਰ ਬੰਦੇ ਚਾਈ ਦੇ ਦੇ ਜੇ ਕੋਈ ਬੰਦਾ ਭੱਜਦਾ ਜਿਵੇਂ ਕਿ ਬੀਬੀਓ ਸਟੇਡੀਅਮ ਹੋਵੇ ਸਟੇਡੀਅਮ 'ਚ ਜੇ ਬੰਦਾ ਕੋਈ ਭੱਜੂਗਾ ਤਾਂ ਉਹਦੇ ਤਾਂ ਬਿਮਾਰ ਹੀ ਨਹੀਂ ਹੋਣਾ ਇਹਨਾਂ ਦੀਆਂ ਗੋਲੀਆਂ ਨਹੀਂ ਵਰਤੀਆਂ ਜਾਣਗੀਆਂ ਗੋਲੀਆਂ ਲੈ ਕੇ ਹਸਪੀਟਲ 'ਚ ਨਹੀਂ ਜਾਊਗਾ ਤਾਂ ਇਹਨਾਂ ਦੀ ਜਿਹੜੀ ਇੱਕ ਮੰਨਿਆ ਜਾਂਦਾ ਨਾ ਜੀ ਡੀ ਪੀ ਪੈਸਾ ਹੈ ਜਿਹੜਾ ਤੁਰਦਾ ਉਹ ਪੈਸਾ ਤਾਂ ਤੁਰਨੋਂ ਹਟ ਜਾਊਗਾ ਸੋ ਇਹ ਜਿਹੜੇ ਹੁਣ ਦੁਨੀਆ ਚਲਾ ਰਹੇ ਨੇ ਇਹਨਾਂ ਨੂੰ ਬਿਮਾਰ ਦੁਨੀਆ ਚਾਹੀਦੀ ਹੈ ਬਿਮਾਰ ਕਰਨਗੇ ਪਹਿਲਾਂ ਤਾਂ ਬਿਮਾਰ ਕਰਨ ਦੇ ਪੈਸੇ ਲੈਣਗੇ ਆ ਜਿਵੇਂ ਆ ਫਿਰ ਹਸਪੀਟਲਾਂ ਦੇ ਪੈਸੇ ਲੈਣਗੇ ਫਿਰ ਤੁਹਾਨੂੰ ਉਹਨੂੰ ਸਹੀ ਕਿਵੇਂ ਕਰਕੇ ਉਹਦੇ ਵਿਟਾਮਨਾ ਦੇ ਪੈਸੇ ਲੈਣਗੇ ਇਹਨਾਂ ਨੇ ਤਾਂ ਇੱਕ ਤਰੀਕਾ ਬਣਾ ਲਿਆ ਇਨਾਂ ਨੂੰ ਤੰਦਰੁਸਤ ਬੰਦੇ ਨਹੀਂ ਚਾਹੀਦੇ ਇਨਾਂ ਨੂੰ ਬਿਮਾਰ ਬੰਦੇ ਚਾਹੀਦੇ ਨੇ ਜੀਦੇ ਨਾਲ ਪੈਸਾ ਰੋਟੇਟ ਕਰੇ ਰੋਟੇਟ ਹੁੰਦਾ ਪੈਸਾ ਘੁੰਮੇ ਸੋ ਆਪਾਂ ਵੇਖਨੇ ਕੀ ਅਸੀਂ ਇਨਾਂ ਦੀ ਉਹ ਪਿਆਦੇ ਬਣ ਕੇ ਘੁੰਮਣਾ ਚਾਹ ਉਹ ਇਨਾਂ ਨੂੰ ਘਮਾਉਣਾ ਇਨਾਂ ਨੂੰ ਬਦਲ ਲੈ ਸੱਤ ਤੁਹਾਡੇ ਨਾਲ ਬਹੁਤ ਵਾਰੀ ਗੱਲ ਕਰ ਲਈ ਮੈਂ ਕਿਹ ਰਣਾ ਮੈਂ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਦੱਸਦਾ ਮੇਰੇ ਨਾਲ ਕਿਸੇ ਨੇ ਕੌਂਟਰੈਕਟ ਨਹੀਂ ਕੀਤਾ ਸੀ ਇੱਕ ਫਿਲਮ ਦਾ ਤੇ ਮੈਂ ਬਾੜਾ ਫਸਿਆ ਉਹਦੇ ਚ ਦੇ ਘਰੇ ਤੇ 걔ੜਾ ਮਤਲਬ ਪੁੱਛੋ ਹੀ ਨਾ ਕੀ ਕੀ ਹੋਈ ਮੈਨੂੰ ਤਾਂ 2 ਦਿਨ ਜੇਲ੍ਹ ਵੀ ਜਾਣਾ ਪੈ ਗਿਆ ਮੈਨੂੰ ਉਸ ਤੋਂ ਬਾਅਦ ਕੋਈ ਬੰਦਾ ਉਹਦਾ ਭਾਈ ਜੀ ਅੱਗੇ ਤੋਂ ਕੌਂਟਰੈਕਟ ਕਰਿਆ ਕਰਿਓ ਜੇ ਉਹ ਮੈਂ ਕਿਹਾ ਭਰਾਵਾ ਮੈਂ ਤਾਂ ਹੁਣ ਵਿਆਹ ਕਰਨ ਲੱਗਾ ਵੀ ਕੌਂਟਰੈਕਟ ਹੀ ਕਰੂੰਗਾ ਤੇ ਮੈਨੂੰ ਲੱਗਦਾ ਤੁਸੀਂ ਹੁਣ ਆਪ ਦੇ ਪੈਂਟ ਦਾ ਛੱਡੋ ਆ ਨੇੜੇ ਤੇੜੇ ਤੇ ਪੈਂਟ ਨਹੀਂ ਫੈਕਟਰੀ ਲੱਗੰਦੇ ਨਹੀਂ ਔਰ ਇਹ ਗੱਲ ਵਧੀਆ ਹੈ ਹਨ ਇਹ ਗੱਲ ਵਧੀਆ ਹੈ ਔਰ ਇਹ ਜ਼ਰੂਰੀ ਵੀ ਹੈ ਜਿਹੜੀ ਚੀਜ਼ ਮੰਨ ਲੋ ਆਪਾਂ ਜਿਵੇਂ ਉਹਦੇ ਦੁੱਧ ਦਾ ਕਹਿੰਦੇ ਜਲਾਇਆ ਵੇ ਉਹ ਲੱਸੀ ਨੂੰ ਫੂਕਾ ਮਾਰ ਕੇ ਪਿੰਦਾ ਆਪਾਂ ਆਪ ਤਾਂ ਫੂਕਾ ਮਾਰਨੇ ਗਏ ਹੀ ਆ ਅਪਣ ਨੇੜੇ ਤੇੜੇ ਵੀ ਥੱਗੀ ਵਜਨ ਦਿੱਤੀ ਥੋੜੇ ਬੰਦਿਆਂ ਨੇ ਇਹ ਫਰਜ਼ ਨਿਭਾਉ ਵੀ ਦਿੱਤਾ ਇੱਕ ਮੈਂ ਪਰਸਨਲ ਲੈਵਲ ਤੇ ਵੀ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਦਾ ਕਰਨਾ ਸੀ ਕਿ ਮੇਰੇ ਮਾਤਾ ਗੁਜ਼ਰੇ ਸੀ ਤੁਸੀਂ ਇੱਥੇ ਇੱਕ ਦਰਖਤ ਲਾਏ ਉਹਨਾਂ ਦੀ ਯਾਦ ਚ ਮੈਨੂੰ ਸੱਚੀ ਆਏ ਲੱਗਣ ਲੱਗ ਜਾਂਦਾ ਜਿਵੇਂ ਮੈਂ ਕਮਾਲੂ ਦੇ ਨੇੜੇ ਆ ਜਾਣਾ ਅਜ ਤੱਕ ਫਿਰ ਛੇੜਗੜ੍ਹ ਸਾਹਿਬ ਨੇ ਰਸਤਾ ਹੀ ਹੋਰ ਵਖਾਤਾ ਜਦੋਂ ਮੈਂ ਇੱਧਰ ਆ ਜਾਣਾ ਹੱਥ 'ਚ ਮੈਨੂੰ ਲੱਗਦਾ ਹੁੰਦਾ ਮੈਂ ਆਪਦੇ ਪਿੰਡ ਹੀ ਆ ਗਿਆ ਔਰ ਮੈਂ ਬਲੀਵ ਕਰਿਓ ਜੇ ਪੰਜਾਬ ਸਾਰਾ ਹੀ ਆਪਣਾ ਪਿੰਡ ਹੈ ਇਹ ਆਪਣਾ ਹੀ ਹੈ ਤੇ ਸਾਨੂੰ ਇਹਦਾ ਦਰਦ ਵੀ ਮਹਿਸੂਸ ਹੋਣਾ ਚਾਹੀਦਾ ਮੈਂ ਇੱਕੋ ਗੱਲ ਵਾਰ-ਵਾਰ ਆਣਾ ਹੁੰਦਾ ਕਿ ਜੇ ਸਾਡੇ ਘਰੇਵਾੜੇ ਕੋਈ ਸਾਡਾ ਪਾਣੀ ਖਰਾਬ ਕਰੇ ਕੋਈ ਸਾਡੀ ਕੋਈ ਹੋਰ ਚੀਜ਼ ਖਰਾਬ ਕਰੇ ਆਪਾਂ ਡਾਂਗ ਚੱਕਦੇ ਆਂ ਜਦੋਂ ਪੰਜਾਬ 'ਚ ਹੋ ਰਿਆ ਤਾਂ ਆਪਾਂ ਕਿਉਂ ਨਹੀਂ ਬੋਲਦੇ ਕੀ ਪੰਜਾਬ ਸਾਡਾ ਘਰ ਨਹੀਂਗਾ ਤੁਹਾਨੂੰ ਉਹ ਦਰਦ ਹੋ ਗਿਆ ਤੁਸੀਂ ਸਮਝੂਗੇ ਥੋੜਾ ਜਿਹਾ ਆਪਦੇ ਖੱਬੇ ਸੱਜੇ ਵਧਾਇਓ ਜੇ ਗਿਣਤੀ ਮਲਟੀਪਲਾਈ ਕਰਿਓ ਜੇ ਆਪਾਂ ਬਾਕੀ ਲੋਕਾਂ ਨੂੰ ਵੀ ਇਸ ਕੰਮ ਤੇ ਲਾ ਸਕੀਏ ਇਹ ਜ਼ਰੂਰ ਕਰਿਓ ਜੇ ਬਾਕੀ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਆ ਬੰਦ ਆਪਾਂ ਉਦੋਂ ਕਿਹਾ ਸੀ ਨਾ ਇੱਕ ਤਰੀਕ ਬੋਲੀ ਸੀ ਇੱਥੇ ਖੜ ਕੇ ਉਸ ਤੋਂ ਪਹਿਲਾਂ ਬੰਦ ਹੋ ਗਈ ਸੀ ਇਹ ਕੋਈ ਮੈਂ ਨਹੀਂ ਕੀਤਾ ਇਹ ਉੱਪਰ ਵਾਲਾ ਆਪੇ ਸੁਣ ਲੈਂਦਾ ਜੇ ਆਤਮਾ ਦੇ ਅੰਦਰੋਂ ਲੇਖਨੀਤੀ ਨਾਲ ਬੋਲੀ ਜਾਵੇ ਗੱਲ ਇਹਨਾਂ ਨੇ ਜਿਹੜਾ ਤੋੜਿਆ ਕਾਨੂੰਨ ਮੈਂ ਤੁਹਾਨੂੰ ਆਣਾ ਇਹ ਬੰਦਾ ਜੇਲ੍ਹ ਚ ਜਾਊਗਾ ਸਜ਼ਾ ਵੀ ਹੋਊਗੀ ਇਹ ਗਾਰੰਟੀ ਹੈ ਕਿਉਂਕਿ ਸਜ਼ਾ ਦਾ ਮਤਲਬ ਇਹ ਹੋਊਗਾ ਕਿ ਬਾਕੀਆਂ ਨੂੰ ਕੰਨ ਹੋਣ ਕਿ ਲੋਕਾਂ ਦੀ ਜ਼ਿੰਦਗੀ ਨਾਲ ਖੇਡਣਾ ਇੰਨਾ ਸੌਖਾ ਨਹੀਂ ਤੇ ਜਿਹੜਾ ਖੇਡਦਾ ਉਹਨੂੰ ਇਹਦਾ ਹਰਜਾਨਾ ਭੁਗਤਣਾ ਪੈਣਾ ਹੈ ਇਹ ਭੁਗਤੂਗਾ ਔਰ ਨਾਲ ਨਾਲ ਜਿਵੇਂ ਕੁਲਦੀਪ ਦਾ ਨਾਮ ਲੈ ਕੇ ਤੇ ਬਾਕੀਆਂ ਦਾ ਅਣਪਛਾਤੇ ਤੁਹਾਡੇ ਕੋਲ ਇਹ ਡੀਐਸਪੀ ਦਾ ਤਾਂ ਸਬੂਤ ਮਿਲ ਗਿਆ ਪਰਸੋਂ ਤੱਕ ਜੇ ਹੋਰ ਤੈਨੂੰ ਮਾਰਾ ਜਾ ਵੀ ਤਕਲੀਫ ਹੋਈ ਦੱਸ ਦੀ ਇੱਥੇ ਹੀ ਲਿਆ ਕੇ ਕਿਹੜਾ ਥਾਣਾ ਕਿਹੜਾ ਰਾਮਾ ਥਾਣਾ ਉਹੀ ਚਾਮ ਕਰਾਂਗੇ ਉੱਥੇ ਇਹ ਕੀਤੀ ਇਹਨਾਂ ਨੇ ਹਰਕਤ ਕਿ ਜਿਨ੍ਹਾਂ ਨੂੰ ਫੜਨਾ ਚਾਹੀਦਾ ਉਹਨਾਂ ਨੂੰ ਨਾ ਫੜ ਕੇ ਜਿਹੜੇ ਬੰਦੇ ਵਿਚਾਰੇ ਸਫਰ ਕਰ ਰਹੇ ਨੇ ਉਹਨਾਂ ਨੂੰ ਧਮਕੀ ਦਿੰਦੇ ਆ ਔਰ ਮੁੱਖ ਮੰਤਰੀ ਸਾਹਿਬ ਇੰਨੇ ਵਾਰੀ ਤੁਹਾਨੂੰ ਮੈਂ ਕਮਾ ਵੇਖ ਲਓ ਵੇਖ ਲਓ ਆਹ ਵੇਖ ਲਓ ਨੱਚਦਾ ਹਾਰਾ ਕਿਹੜਾ ਪੰਜਾਬਾਂ ਦੇ ਹੁੰਦਾ ਇਹ ਰੰਗਲਾ ਪੰਜਾਬ ਰੰਗਲਾ ਪੰਜਾਬ ਤੇ ਬਹੁਤ ਕੁਸ਼ ਕਹਿੰਦਾ ਰਿਹਾ ਜੀ ਹੁਣ ਤਾਂ ਇਹਨੂੰ ਇਸ ਵੇਲੇ ਤਾਂ ਦਿਸਣ ਲੱਗ ਜਾਂਦਾ ਰੰਗਲਾ ਇਹਨਾਂ ਨੂੰ ਨਹੀਂ ਦੀਦਾ ਆ ਬੈਠੇ ਨੇ ਵਿਚਾਰੇ ਇੱਥੇ ਮੱਛਰ ਘਟਾਈ ਜਾਂਦੇ ਨੇ ਸਰਦਾਂ ਤੁੰਦਲਾ ਦੀਦਾ ਜੀ ਜਗਦੀਪ ਦਾਸ ਸੋਦੇ ਵਾਲਾ ਤਰੀਕਾ ਵੇਖੀ ਰੰਗਲਾ ਦੀਦਾ ਜੀ ਉਹ ਭਰਾਵਾ ਸੱਚੀ ਮੁੱਚੀ ਦਾ ਰੰਗਲਾ ਬਣਾ ਦੇ ਪਹਿਲਾਂ ਤਾਂ ਅਸਾਸ ਹੁਈ ਦਿੰਦਾ ਹੀ ਹੁਣ ਤਾਂ ਰੁਲਾਈ ਜਾਂਦਾ ਸਾਰਿਆਂ ਨੂੰ ਅੱਜ ਤਾਂ ਸੋਚਿਆ ਹੀ ਤੈਨੂੰ ਹਸਾਉਣ ਵਾਲੇ ਬੰਦੇ ਨੂੰ ਬਣਾਤਾ ਇਹਨਾਂ ਨੇ ਲੈ ਵੀ ਸਾਰਿਆਂ ਦੀ ਜ਼ਿੰਦਗੀ ਚ ਖੇੜਾ ਲਿਆਏਗਾ ਤੂੰ ਤਾਂ ਨਵੇੜਾ ਹੀ ਕਰਨ ਲੱਗ ਗਿਆ ਜ਼ਿੰਦਗੀਆਂ ਦਾ ਕਰ ਲੈ ਕੁਛ ਕੋਣੀ ਜੀ ਤੁਹਾਡੇ ਨਾਲ ਤੁਹਾਨੂੰ ਵੇਖ ਕੇ ਖੁਸ਼ੀ ਵੀ ਹੁੰਦੀ ਹੈ ਸ਼ਕਤੀ ਵੀ ਮਿਲਦੀ ਹੈ ਤੇ ਐਂ ਹੀ ਆਪਾਂ ਪੰਜਾਬ ਨੂੰ ਵੀ ਬਿਹਤਰ ਕਰਨਾ ਔਰ ਜਿਵੇਂ ਤੁਸੀਂ ਤੁਹਾਡੇ ਪਿੰਡ ਵਾਲੇ ਇਹ ਬੱਚੇ ਪੰਜਾਬ ਦੀ ਲੜਾਈ ਚਾ ਰਹੇ ਨੇ ਬਲੀਵ ਕਰਿਓ ਜੀ ਆਪਾਂ ਪੰਜਾਬ ਨੂੰ ਬਦਲ ਦੇ